ਕੀਫ ਲੁਧਿਆਣਾ ਰੇਂਜ ਦੇ ਵਿੱਚ ਇਨਸਪੈਕਟਰ ਹਰਬੰਸ ਸਿੰਘ ਅੰਦਰ ਦੀ ਅਗਵਾਈ ਦੇ ਵਿੱਚ ਇਹ ਆਪਰੇਸ਼ਨ ਚੱਲ ਰਹੇ ਸੀਗੇ ਕੁਝ ਇਨਫਰਮੇਸ਼ਨ ਆ ਰਹੀਆਂ ਸੀ ਕਿ ਵੀ ਕੁਝ ਲੋਕ ਜਿਹੜੇ ਨੇ ਇੱਥੇ ਕਾਰਵਾਈ ਕਰ ਰਹੇ ਨੇ ਸਮਾਨ ਵੇਚਦੇ ਨੇ ਡਰੱਗਸ ਵਗੈਰਾ ਆਇਸ ਐਂਡ ਹੈਰੋਇਨ ਇਹ ਅਸੀਂ ਆਪਰੇਸ਼ਨ ਲਾਂਚ ਕੀਤੇ ਸੀਗੇ ਇਹਦੇ ਵਿੱਚ ਦੋ ਸਾਨੂੰ ਕਾਮਯਾਬੀਆਂ ਮਿਲਿਆ ਨੇ ਇੱਕ ਅਸੀਂ 10 ਤਰੀਕ ਨੂੰ ਐਫਆਈਆ ਨੰਬਰ ਇੱਕ ਰਜਿਸਟਰ ਕੀਤੀ ਜਿਸ ਦੇ ਵਿੱਚ ਸਾਨੂੰ 2 ਕਿਲੋ 18 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਔਰ ਇਹ ਵਿਅਕਤੀ ਜਿਹੜਾ ਮੋਗਾ ਤੋਂ ਲੈ ਕੇ ਆਉਂਦਾ ਸੀਗਾ ਔਰ ਇੱਥੇ ਲੁਧਿਆਣੇ ਤੇ ਆਸ-ਪਾਸ ਦੇ ਏਰੀਏ ਦੇ ਵਿੱਚ ਐਂਡ ਲੁਧਿਆਣੇ ਹੀ ਸਪਲਾਈ ਕਰਦਾ ਸੀਗਾ ਔਰ ਇਸ ਦੇ ਨਾਲ ਜਿਹੜਾ ਇੱਕ ਇਹ ਲਾਈਨ ਜਿਹੜੀ ਫਿਰੋਜ਼ਪੁਰ ਮੋਗਾ ਸਾਈਡ ਤੋਂ ਲੁਧਿਆਣੇ ਵੱਲ ਆਉਂਦੀ ਸੀ ਅਸੀਂ ਇਹਨੂੰ ਕੰਟਰੋਲ ਕੀਤਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੀ ਇਹਨੂੰ ਸਪਲਾਈ ਕਰਨ ਵਾਲਾ ਆਦਮੀ ਜਿਹੜਾ ਵਾ ਉਹ ਅਸੀਂ ਅਜੇ ਡਿਕਲੇਅਰ ਨਹੀਂ ਕਰ ਰਹੇ ਤਾਂ ਕਿ ਉਹਨੂੰ ਵੀ ਅਰੈਸਟ ਕਰ ਸਕੀਏ ਕਿਸੇ ਤਰ੍ਹਾਂ ਦੇ ਦੂਜੇ ਆਪਰੇਸ਼ਨ ਦੇ ਦੌਰਾਨ ਜਿਹੜਾ ਹੈਗਾ ਤਿੰਨ ਵਿਅਕਤੀ ਇਹ ਅਰੈਸਟ ਕੀਤੇ ਨੇ ਇਦੇ ਵਿੱਚ ਜਿਹੜਾ ਹਰਪ੍ਰੀਤ ਹੈਪੀ ਹੈ ਔਰ ਜਸਪ੍ਰੀਤ ਔਰ ਹਰਿੰਦਰ ਇਹ ਤਿੰਨ ਵਿਅਕਤੀ ਗਫਤਾਰ ਕੀਤੇ ਨੇ ਇਹਨਾਂ ਦੇ ਕੋਲੋਂ ਜਿਹੜੀ ਹੈ 1 ਕਿਲੋ 30 ਗ੍ਰਾਮ ਹੈਰੋਇਨ ਔਰ 310 ਗ੍ਰਾਮ ਆਈਸ ਐਮਫੈਟਾਮਾਈਨ ਜਿਹੜੀ ਹੈ ਉਹ ਸੇਕਵਰ ਕੀਤੀ ਹੈ ਜਿਹੜਾ ਇਹਦੇ ਵਿੱਚ ਹਰਪ੍ਰੀਤ ਐ ਵੀ ਜੇਲ ਤੋਂ ਹੋਣ ਆਇਆ ਜਿਹੜਾ ਜਸਪ੍ਰੀਤ ਸਿੰਘ ਹੈ ਇਹ 12 ਸਾਲ ਦੀ ਸਜ਼ਾ ਕੱਢ ਕੇ ਹੈਰੋਇਨ ਦੇ ਕੇਸ ਦੇ ਵਿੱਚ 2.5 ਕਿਲੋ ਹੈਰੋਇਨ ਦੇ ਕੇਸ ਦੇ ਚ ਸਜ਼ਾ ਕੱਢ ਕੇ ਕੁਝ ਦਿਨ ਪਹਿਲਾਂ ਹੀ ਬਾਹਰ ਆਇਆ ਉਹ ਦੁਬਾਰਾ ਫਿਰ ਇਸੇ ਕੰਮ ਚ ਪੈ ਗਿਆ ਇਹਨਾਂ ਦੀ ਜਿਹੜੀ ਸਪਲਾਈ ਲਾਈਨ ਹੈ ਇਹ ਦਿੱਲੀ ਤੋਂ ਲੈ ਕੇ ਆਉਂਦੇ ਨੇ ਕਹਿੰਦੇ ਨੇ ਕਿ ਵੀ ਇੱਕ ਸਾਊਥ ਅਫਰੀਕਨ ਮੂਲ ਦਾ ਵਿਅਕਤੀ ਹੈ ਜਿਹੜਾ ਕਿ ਇਹਨਾਂ ਨੂੰ ਸਮਾਨ ਦਿੰਦਾ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉਸ ਨੂੰ ਵੀ ਗ੍ਰਫਤਾ ਕਰ ਸਕੀਏ ਉਸ ਬਾਰੇ ਵੀ ਜੋ ਪ੍ਰੋਗਰੈਸ ਹੋਏਗੀ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ ਸਰ ਕਿੰਨੀ ਟੋਟਲ ਕਿੰਨੀ ਮਾਤਰਾ ਚ ਫੜੀ ਜਿਹੜੀ ਹੈਰਨ ਟੋਟਲ ਜਿਹੜੀ ਦੋਆਂ ਕਿਸਮਾਂ ਦੇ ਵਿੱਚ 3 ਕਿਲੋ 48 ਗ੍ਰਾਮ ਹੋ ਗਈ ਹੈ ਔਰ ਆਈਸ ਦੇ ਲਈ 310 ਗ੍ਰਾਮ ਅਜੇ ਤੱਕ ਹੋਈ ਹੈ ਟੋਟਲ 5 ਰੋਪੀ ਲਿਜ਼ਰਤਾ ਹਾਂ ਟੋਟਲ ਜਿਹੜਾ ਨੇ ਜੀ 4 4 ਰੋਪੀ ਚਾਰ ਦਿੱਤਾ ਰਿਹਾ ਹੋ ਗਿਆ ਨੇ ਜੀ ਸਰ ਇਹ ਖੁਦ ਵੀ ਐਡਿਕਟ ਨੇ ਹਾਂਜੀ ਇਹਨਾਂ ਦੇ ਪੁਸ਼ਟੀ ਚ ਤਾਂ ਇਹ ਹੀ ਆ ਕਿ ਬਈ ਖੁਦ ਵੀ ਐਡਿਕਟ ਨੇ ਅਸੀਂ ਉਹਨਾਂ ਮੈਡੀਕਲ ਕਰਾਵਾਂਗੇ ਇਹਨਾਂ ਦਾ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ ਤਾਂ ਮੈਡੀਕਲ ਕਰਾ ਕੇ ਪਤਾ ਲੱਗੇਗਾ ਕਿ ਵੀ ਇਹ ਐਡਿਕਟ ਹੈ ਕਿ ਨਹੀਂ ਸ ਇਹ ਮਤਲਬ ਜੀ ਪਹਿਲਾਂ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਵੀ ਕਿਹ ਜਿਹਹਾ ਕੋਈ ਨੈਟਵਰਕ ਸੀ ਪਹਿਲਾਂ ਵੀ ਤੁਸੀਂ ਕਾਫੀ ਕੋਲਾਸਾ ਦਿੱਤਾ ਜਿਹੜਾ ਨੈਟਵਰਕ ਜੇਲ੍ਹ ਤੋਂ ਤਾਂ ਨੈਟਵਰਕ ਲਿੰਕ ਤਾਂ ਨਹੀਂ ਉਹਨਾਂ ਦਾ ਸੀਗਾ ਨਹੀਂ ਅਜੇ ਤਾਂ ਇਹ ਬਾਹਰੋਂ ਹੀ ਆਪਰੇਟ ਕਰ ਰਹੇ ਸੀਗੇ ਜੇਲ੍ਹ ਵਾਲਾ ਨੈਟਵਰਕ ਦੂਸਰਾ ਸੀਗਾ ਔਰ ਇਹ ਬਾਹਰੋਂ ਹੀ ਆਪਰੇਟ ਕਰ ਰਹੇ ਦਾ ਤੇ ਇਸ ਤਰ੍ਹਾਂ ਜਿਹੜੇ ਪਹਿਲੇ ਦੋ ਰੂਪ ਤੁਸੀਂ ਉਸ ਉਹਨਾਂ ਦਾ ਬੈਕਗ੍ਰਾਉਂਡ ਕੋਈ ਸੀਗਾ ਕਿ ਜਿਹੜਾ ਕਿ ਉਹ ਵੀ ਪਹਿਲੀ ਵਾਰ ਸੀ ਜੀ ਕਿ ਪਹਿਲੇ 2 ਰੁਪਏ ਸੀਗੇ ਨਹੀਂ ਪਹਿਲਾ 1 ਕੋਈ ਰੁਪਏ ਸੀਗਾ ਜੀ ਇਹ ਤੇ ਪਹਿਲਾ ਪਰਚਾ ਹੈਗਾ ਜੀ ਇਹਦੇ 302 ਐਨਡੀਪੀਐਸ ਦਾ ਪਰਚਾ ਉੱਤੇ ਹੈਗਾ ਪਹਿਲਾਂ ਵੀ ਇੱਥੇ ਇੱਥੇ ਇਹ ਰਜਿਸਟਰ ਹੋਈਆਂ ਨੇ ਜੀ ਔਰ ਪੁਰਾਣਾ ਕ੍ਰਿਮੀਨਲ ਹੈ ਸਿਰ ਤੇ ਪਾਕਿਸਤਾਨ ਨੇ ਕਿ ਵੀ ਹੈ ਜਿਹੜੇ ਖਰੋਦਿੰਦ ਕਾਸ ਕਰ ਸਕਦੇ ਬੱਚੇ ਕੋਈ ਅਜੇ ਤੱਕ ਨਹੀਂ ਆਇਆ ਅਜੇ ਤੁਸੀਂ ਬੈਕਟ੍ਰੈਕ ਕਰਾਂਗੇ ਤਾਂ ਪਤਾ ਲੱਗੇਗਾ ਜੀ ਤੇ ਸਪਲਾਈ ਸੱਕ ਕਿਤੇ ਨਹੀਂ ਸੀਦਾ ਕੋਈ ਕਲੱਸ ਹੋਇਆ ਸੀ ਲੁਧਿਆਣਾ ਜਗਰਾਉਂ ਇਹ ਇਹ ਸਰੀ ਨੂੰ ਸਪਲਾਈ ਕਰ ਦਾਂਗੇ